ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਨੂੰ ਅੱਜ ਇੱਕ ਨਵੀਂ ਕਿਤਾਬ ਨਾਲ ਮਿਲਾਉਣੇ ਆ, ਬਲੈਕ ਵਰੰਟ, ਸੁਨੀਲ ਗੁਪਤਾ ਦੀ। ਇਹ ਜੇਲ੍ਹ ਡਾਇਰੀ ਕਹਿ ਸਕਦੇ ਆ, ਮਤਲਬ ਉਹ ਸੁਪਰਡੈਂਟ ਸੀ ਜੇਲ੍ਹ ਦੇ ਵਿੱਚ। ਨੈਟਫਲਿਕਸ ਤੇ ਨਾ ਇੱਕ ਵੈਬ ਸੀਰੀਜ਼ ਆ ਤੇ ਉਹ ਇਸੀ ਮਤਲਬ ਆਹ ਕਿਤਾਬ ਤੇ ਬਣੀ ਹੋਈ ਆ। ਉਹ ਉਹਨਾਂ ਦੀ ਇਹ ਡਾਇਰੀ ਆ ਤੇ ਡਾਇਰੀ ਤੇ ਉਹ ਨੈਟਫਲਿਕਸ ਦੀ ਜਿਹੜੀ ਵੈਬ ਸੀਰੀਜ਼ ਆ, ਉਹ ਸਾਰੀ ਬਣੀ ਹੋਈ ਆ। ਜੇ ਤੁਸੀਂ ਕਿਸੇ ਨੇ ਦੇਖੀ ਹੋਵੇ ਤਾਂ ਉਹ ਜਿਹੜੀ ਦੇ ਵਿੱਚ ਉਹ ਛੋਟੇ ਜਿਹੇ ਕੱਦ ਦਾ ਹੁੰਦਾ ਤੇ ਕੱਲੀਆਂ ਮੁੱਛਾਂ ਰੱਖੀਆਂ ਹੁੰਦੀਆਂ, ਬੜੀ ਸੋਹਣੀ ਆ, ਤੁਸੀਂ ਦੇਖਿਓ ਵੀ ਉਹ। ਇਹ ਕਿਤਾਬ ਉਹ ਸਾਰੀ ਉਹ ਉਹਦੇ ਇਸ ਕਿਤਾਬ ਦੇ ਆਧਾਰ ਤੇ ਬਣੀ ਹੋਈ ਆ ਉਹ, ਸੁਨੀਲ ਗੁਪਤਾ, ਸੁਨੇਤਰਾ ਚੌਧਰੀ, ਤੇ ਇਹ ਅਨੁਵਾਦ ਕੀਤਾ ਗੁਰਪ੍ਰੀਤ ਕਾਸਪ ਨੇ। ਵਾਈਟ ਕ੍ਰੋ ਪਬਲੀਕੇਸ਼ਨ ਨੇ ਛਾਪੀ ਹੋਈ ਆ ਤੇ ਵਾਈਟ ਕ੍ਰੋ ਪਬਲੀਕੇਸ਼ਨ ਤੋਂ ਬਾਈ ਕੇਂਦਰ ਨਾਲ ਸਾਡੇ ਨਾਲ ਨੇ। ਇਹ ਕਿਤਾਬ ਗੰਦਗੀ ਅਤੇ ਹਿੰਸਾ ਦੇ ਬਹੁਤ ਹੀ ਕੋਝੇ ਵਰਣਨ ਕਾਰਨ ਦਿਲ ਦੇ ਕਮਜ਼ੋਰ ਪਾਠਕਾਂ ਲਈ ਨਹੀਂ ਹੈ ਕਹਿੰਦੇ, ਪਰ ਇਹ ਇੱਕ ਹਨੇਰੇ ਖੇਤਰ ਤੇ ਬਹੁਤ ਜ਼ਿਆਦਾ ਰੌਸ਼ਨੀ ਪਾਉਂਦੀ ਹੈ। ਸਹੀ ਹੈ ਜੀ?
ਹਾਂਜੀ ਹਾਂਜੀ।
ਇਹ ਤੁਹਾਡੀ ਜ਼ਮੀਰ ਨੂੰ ਹਿਲਾਵੇਗੀ ਅਤੇ ਤੁਹਾਨੂੰ ਨਿਆਂਇਕ ਹਿਰਾਸਤ ਵਿੱਚ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਦੇ ਵਿਚਕਾਰ ਮੌਜੂਦ ਚੁੱਪ ਦੀ ਸਾਜ਼ਿਸ਼ ਬਾਰੇ ਸੋਚਣ ਲਈ ਮਜਬੂਰ ਕਰੇਗੀ। ਉਹ ਮੈਂ ਵੇਖੀ ਆ।
ਹੂੰ।
ਇਹਦੇ 'ਚ ਨਾ ਕਹਿੰਦਾ ਉਸ ਨੈਟਫਲਿਕਸ ਦੇ ਵਿੱਚ ਜਿਹੜੀ ਵੈਬ ਸੀਰੀਜ਼ ਬਣੀ ਆ, ਉਹਦੇ ਵਿੱਚ ਜਦੋਂ ਫਾਂਸੀ ਦਿੰਦੇ ਨੇ, ਤਿੰਨ ਬੰਦਿਆਂ ਨੂੰ ਦਿੰਦੇ ਨੇ ਫਾਂਸੀ, ਉਹਦੇ ਵਿੱਚ ਇੱਕ ਜਿਹੜਾ ਉਹਨਾਂ ਨੇ ਰੇਪ ਕੀਤਾ ਹੁੰਦਾ, ਕੁੜੀ ਤੇ ਮੁੰਡੇ ਨੂੰ ਮਾਰਿਆ ਹੁੰਦਾ ਮੈਨੂੰ ਲੱਗਦਾ ਉਹਨਾਂ ਨੇ, ਤਾਂ ਉਹਦੇ ਵਿੱਚ ਇੱਕ ਸਿੱਖ ਨੌਜਵਾਨ ਵੀ ਹੁੰਦਾ, ਮਤਲਬ ਉਹਦੇ ਪੱਗ ਬੰਨੀ ਵੀ ਹੁੰਦੀ ਆ।
ਹਾਂਜੀ ਹਾਂਜੀ, ਹੂੰ। ਹਾਂਜੀ, ਹੂੰ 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 ਹੂੰ।
ਤੇ ਦੋ ਹੁੰਦੇ ਮੇਰੇ ਕੋਲ ਕਿ ਤਿੰਨ? ਦੋ ਆ ਮਤਲਬ।
ਹਾਂ, ਦੋ ਹੁੰਦੇ ਆ।
ਹਾਂ, ਉਹਦੇ ਵਿੱਚ ਇੱਕ ਕੀ ਹੁੰਦਾ, ਉਹ ਮਤਲਬ ਉਹਨੂੰ ਫਾਂਸੀ ਦੇ ਦਿੰਦੇ ਨੇ, ਪਰ ਉਹ ਜਦੋਂ ਉਹਨੂੰ ਫਾਹੇ ਲਾ ਦਿੱਤਾ ਜਾਂਦਾ, ਸੋ ਖਿੱਚ ਦਿੰਦੇ ਨੇ ਉਹ, ਤੇ ਉਹਦੇ ਬਾਅਦ ਮਰਦਾ ਨਹੀਂ ਉਹ, ਉਹ ਫੇਰ ਵੀ ਉਹਦੇ ਵਿੱਚ ਜਾਨ ਰਹਿੰਦੀ ਆ।
ਨਾ ਹੂੰ।
ਤੇ ਫੇਰ ਉਹਨੂੰ ਉਹ ਸੀਨ ਬੜਾ ਦੇਖਣ ਵਾਲਾ ਤੇ ਕੰਬਾਉਣ ਵਾਲਾ ਸੀਨ ਆ ਜਦੋਂ ਉਹਨੂੰ ਫਾਂਸੀ ਦਿੰਦੇ ਨੇ। ਮਤਲਬ ਜੇਲ੍ਹ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ, ਕਿੱਦਾਂ ਜੇਲਰਾਂ ਨਾਲ ਜਿਹੜੇ ਵੀ ਕੈਦੀ ਹੁੰਦੇ ਨੇ ਉਹਨਾਂ ਦੇ ਕੀ ਹਾਲਾਤ ਹੁੰਦੇ ਨੇ, ਉਹਦੇ ਵਿੱਚ ਕਿਵੇਂ ਉੱਥੇ ਗੈਂਗ ਹੁੰਦੇ ਨੇ, ਕਿਵੇਂ ਉਹ ਆਪਸ ਦੇ ਵਿੱਚ ਲੜਦੇ ਨੇ।
ਹਾਂਜੀ
ਤੇ ਉਸ ਸਮੇਂ ਦੇ ਵਿੱਚ ਚੁਰਾਸੀ ਵੀ ਆਉਂਦਾ ਇਹਦੇ ਵਿੱਚ, ਮਤਲਬ ਚੁਰਾਸੀ ਵਾਲਾ ਦੌਰ ਵੀ ਇਹਨਾਂ ਨੇ ਦਿਖਾਇਆ ਵੀ ਜਦੋਂ ਚੁਰਾਸੀ ਦੇ ਦੰਗੇ ਹੁੰਦੇ ਆ ਤੇ ਉਦੋਂ ਕੈਦੀਆਂ ਨਾਲ ਕਿਵੇਂ ਦਾ ਵਿਵਹਾਰ ਹੁੰਦਾ, ਉਹ ਵੀ ਇਸ ਦੇ ਇਸ ਕਿਤਾਬ ਦੇ ਵਿੱਚ ਹੈਗਾ।
ਹਾਂਜੀ ਹਾਂਜੀ।
ਸੋ ਇਹ ਕਿਤਾਬ ਇਸ ਦਾ ਰੇਟ ਤਿੰਨ ਸੌ ਨੜਿਨਵੇਂ ਆ ਤੇ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਜੇਲ੍ਹ ਦੇ ਵਿੱਚ ਮਤਲਬ ਜੇ ਕੋਈ ਫਿਲਮ ਦੀ ਕਹਾਣੀ ਲਿਖਦਾ ਜਾਂ ਫਿਲਮ ਲਿਖਣਾ ਚਾਹੁੰਦਾ, ਉਹਦੇ ਲਈ ਵੀ ਬਹੁਤ ਲਾਹੇਵੰਦ ਕਿਤਾਬ ਆ, ਕਿਉਂਕਿ ਉਹ ਨੈਟਫਲਿਕਸ 'ਤੇ ਉਹ ਦੇਖੂਗਾ ਵੀ ਔਰ ਇਸ ਨੂੰ ਪੜ੍ਹੂਗਾ ਵੀ, ਤੁਹਾਨੂੰ ਬਹੁਤ ਵਧੀਆ ਸੋਝੀ ਹੋਊਗੀ ਇੱਕ। ਸੋ ਇਹ ਕਿਤਾਬ ਆ ਜੀ ਇੱਕ ਨੌਜਵਾਨ ਜੋ ਘਰ ਤੋਂ ਮਜਬੂਰ ਹੋ ਕੇ ਉਹਨੂੰ ਨੌਕਰੀ ਕਰਨੀ ਪੈਂਦੀ ਹੈ ਮਜਬੂਰੀ ਦੇ ਵਿੱਚ, ਉਹ ਕਮਜ਼ੋਰਾ ਵੀ ਹੁੰਦਾ ਤੇ ਕੱਦ ਦਾ ਵੀ ਥੋੜ੍ਹਾ ਛੋਟਾ ਹੁੰਦਾ, ਪਰ ਫਿਰ ਵੀ ਉਹਨੂੰ ਉੱਥੇ ਜੇਲਰ ਦੇ ਤੌਰ 'ਤੇ ਨੌਕਰੀ ਕਰਨੀ ਪੈਂਦੀ ਹੈ, ਪਰ ਉਹਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਉਹ ਇਹਦੇ ਵਿੱਚ ਪੂਰਾ ਵਰਣਨ ਆ। ਤੇ ਬਹੁਤ ਪਿਆਰੀ ਕਿਤਾਬ ਆ ਇਹ, ਸੋਹਣਾ ਡਿਜ਼ਾਈਨ ਕੀਤਾ ਹੋਇਆ।
ਆਹ ਦੇਖੋ, ਇਹਦਾ ਤਤਕਰਾ ਜੀ, ਇੱਕ ਜੇਲ੍ਹ ਦੀ ਇਕੱਲਤਾ, ਫਾਂਸੀ ਤੋਂ ਪਹਿਲਾਂ ਪੂਰੀ ਕੀਤੀ ਜਾਣ ਵਾਲੀ ਪ੍ਰਕਿਰਿਆ। ਇਹ ਆ ਫਾਂਸੀ ਤੋਂ ਸ਼ੁਰੂ, ਹਾਂ, ਕਿਵੇਂ ਰੰਗ ਕੀਤਾ ਜਾਂਦਾ ਉਹਨੂੰ, ਜਦੋਂ ਜਲਾਹਾ ਜਿਹੜਾ ਉਹ ਆਉਂਦਾ ਉਹਦਾ ਕਿਵੇਂ ਉਹਨੂੰ ਦਾਰੂ ਦੂਰੂ ਪਿਆਉਂਦੇ ਆ, ਉਹ ਪੂਰਾ ਜਸ਼ਨ ਮਨਾਉਂਦੇ ਨੇ।
ਹਾਂਜੀ ਹਾਂਜੀ, ਉਹ ਉਹ ਉਸ ਹੂੰ ਹੂੰ ਹੂੰ
ਸੋ ਇਹ ਕਿਤਾਬ ਆ ਜੀ ਬਹੁਤ ਸੋਹਣੀ, ਤੇ ਬਾਈ ਹੋਰਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਤੁਸੀਂ ਕੁਝ ਕਹਿਣਾ ਚਾਹੋਗੇ ਬਾਬਾ ਜੀ?
Thank you. ਹਾਂਜੀ, ਜਦੋਂ ਮੈਂ ਇਹ ਕਿਤਾਬ ਪੜ੍ਹੀ ਸੀ ਨਾ ਜੀ, ਤੇ ਮੈਂ ਤਾਂ ਵੈਸੇ ਹੀ ਸੋਚ ਕੇ ਲਿਆਂਦੀ ਸੀ ਨਾ ਵੀ ਚਲੋ ਸਤਵੰਤ ਸਿੰਘ ਕੇਹਰ ਸਿੰਘ ਦਾ ਜ਼ਿਕਰ ਹੈ ਇਹਨਾਂ 'ਚ, ਰੰਗੇ ਬਿੱਲੇ ਦਾ ਜ਼ਿਕਰ ਹੈ ਤੇ ਪਰ ਹਾਂਜੀ, ਪਰ ਮੈਨੂੰ ਦੋ ਦਿਨ ਸੁੱਤਾ ਨਹੀਂ ਮੈਂ ਕਿਤਾਬ ਪੜ੍ਹ ਕੇ ਹਨਾ, ਫਿਰ ਮੈਨੂੰ ਲੱਗਿਆ ਵੀ ਇਹਨੂੰ ਪੰਜਾਬੀ 'ਚ ਲੈ ਕੇ ਆਉਣੀ ਚਾਹੀਦੀ ਹੈ, ਬਸ ਮੈਂ ਇਸ ਕਰਕੇ ਲਿਆਂਦੀ ਇਹ।
ਹੂੰ ਹੂੰ ਹਾਂ, ਰੰਗਾ ਬਿੱਲਾ। ਹੂੰ ਬਹੁਤ ਸੋਹਣਾ। ਹਾਂ, ਰੰਗਾ ਬਿੱਲਾ, ਉਹ ਰੰਗਾ ਬਿੱਲਾ ਹੀ ਹੁੰਦੇ ਆ, ਦੋ ਜਣੇ ਹੁੰਦੇ ਨੇ ਉਹ, ਦੋਵਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ। ਤੇ ਉਹ ਕੇਸ ਬੜਾ ਧਾਕੜਾ ਉਹ ਉਹ ਕਹਿੰਦੇ ਹਜੇ ਤੱਕ ਵੀ ਉਸ ਕੇਸ ਦਾ ਕੁਝ ਪਤਾ ਨਹੀਂ ਲੱਗਿਆ।
ਹਾਂ। ਹਾਂਜੀ
ਵਿੱਚ ਹੀ ਕਹਿੰਦੇ ਨੇ ਵੀ ਇਹ ਮਜਬੂਰ ਕੀਤੇ ਗਏ ਸੀ ਉਹ ਬੰਦੇ ਦੋਵੇਂ।
ਹਾਂਜੀ ਹਾਂਜੀ, ਇਹ ਆਉਂਦਾ
ਹਾਂ, ਪਰ ਉਹਦਾ ਕੋਈ ਹਜੇ
ਨਹੀਂ ਕੋਈ, ਹਾਂ, ਕਿਸੇ ਸਿਰੇ ਤੱਕ ਗੱਲ ਕਲੀਅਰ ਨਹੀਂ ਹੋ ਪਾਈ ਹਨਾ।
ਫਾਂਸੀ ਤਾਂ ਉਹਨਾਂ ਨੂੰ ਦੇਤੀ ਸੀ, ਪਰ ਉਹ ਕਲੀਅਰ ਨਹੀਂ ਹੋ ਪਾਈ ਵੀ ਉਹ ਅਸਲ 'ਚ ਸੱਚ ਕੀ ਸੀ, ਉਹ ਹਜੇ ਉਵੇਂ ਹੀ ਰਹਿ ਗਿਆ ਕੇਸ।
ਹੂੰ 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 ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਇਹ ਕਿਤਾਬ ਪੜ੍ਹ ਸਕਦੇ ਹੋ ਜੀ, ਬਹੁਤ ਸ਼ਾਨਦਾਰ ਕਿਤਾਬ ਹੈ। ਸਤਿ ਸ਼੍ਰੀ ਅਕਾਲ।